ਹਾਂਜੀ ਸਰ ਸਰ ਪੀਮਾਵਲਾ ਜੀ ਸਾਡੇ 16 ਜਨਵਰੀ ਦੀ ਤੇ 17 ਜਨਵਰੀ ਦੀ ਇੰਟਰਵਿਨਿੰਗ ਨਾਈਟ ਦੇ ਵਿੱਚ ਜਿਹੜੀ ਹੈਗੀ ਹੈ ਇੱਕ ਬਖਸ਼ੀ ਟਰੈਵਲਰਜ਼ ਨਕੋਦਰ ਉੱਥੇ ਫਾਇਰਿੰਗ ਹੋਈ ਸੀ ਜਿਸ ਨੂੰ ਪਹਿਲਾਂ 11 11 25 ਨੂੰ ਮਨੀਸ਼ ਬਖਸ਼ੀ ਨੂੰ ਇੱਕ ਕਾਲ ਆਉਂਦੀ ਹੈ ਫੌਰੀਂ ਦੇ ਨੰਬਰ ਤੋਂ WhatsApp ਕਾਲ ਸੀ ਜਿਹਦੇ ਵਿੱਚ ਉਹ ਤੋਂ ਫਰੋਤੀ ਵੀ ਮੰਗ ਕੀਤੀ ਗਈ ਉਸ ਤੋਂ ਅਸੀਂ FIR ਦਰਜ ਕਰਕੇ ਤਫ਼ਤੀਸ਼ ਆਪਣੀ ਸ਼ੁਰੂ ਕੀਤੀ ਗਈ ਸੀ ਉਸ ਤੋਂ ਬਾਅਦ ਇੱਕ 16 ਜਨਵਰੀ ਤੇ 17 ਜਨਵਰੀ ਦੀ ਜਿਹੜੀ ਹੈਗੀ ਆ ਉਹਦੇ ਇੰਟਰਵਿਨਿੰਗ ਨਾਈਟ ਨੂੰ ਫਾਇਰਿੰਗ ਹੋ ਜਾਂਦੀ ਹੈ ਉਹ ਉਹਦੇ ਵਿੱਚ ਜਿਹੜਾ ਹੈਗਾ 13 ਨੰਬਰ ਮਕਦਮਾ ਸਿਟੀ ਨਕੋਦਰ ਦੇ ਵਿੱਚ ਦਰਜ ਕੀਤਾ ਗਿਆ ਸੀ ਜਿਹਦੇ ਵਿੱਚ ਜਿਹੜੇ ਦੋਸ਼ੀ ਨੇ ਤਿੰਨ ਦੋਸ਼ੀ ਉਹਦੇ ਵਿੱਚ ਡਿਟेक्ट ਹੋਈ ਸੀ ਜਿਹੜੇ ਆ ਕੇ ਫਾਇਰਿੰਗ ਕਰਦੇ ਸੀ ਐਂਡ 8 9 ਜਿਹੜੇ ਰਾਉਂਡਸ ਉਹਦੇ ਉੱਤੇ ਫਾਇਰ ਕੀਤੇ ਗਏ ਸੀ ਜਿਸ ਨੂੰ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਸਿਟੀ ਨਕੋਦਰ ਦੋ ਟੀਮਸ ਸਾਡੇ ਡੀਐਸਪੀ ਜੇ ਨਕੋਦਰ ਮਿਸਟਰ ਅੰਕਾਰ ਬਰਾੜ ਸਾਡੇ ਡੀਐਸਪੀ ਇਨਵੈਸਟੀਗੇਸ਼ਨ ਮਿਸਟਰ ਇੰਦਰਜੀਤ ਸਿੰਘ ਸੈਣੀ ਇੰਸਪੈਕਟਰ ਸੀਆਈਏ ਇਹ ਇਨਸਪੈਕਟਰ ਪੁਸ਼ਪ ਬਾਲੀ ਸੀਆ ਇਨਚਾਰਜ ਐਂਡ ਸਾਡੇ ਸੀਆ ਇਨਸਪੈਕਟਰ ਹਰਮਿੰਦਰ ਸਾਹਿਬ ਇਨਸਪੈਕਟਰ ਹਰਮਿੰਦਰ ਸਿੰਘ ਤੇ ਸਾਡੇ ਐਸ ਐਚ ਓ ਦਲਬਾਗ ਸਿੰਘ ਸਾਉਂ ਇਨਸਪੈਕਟਰ ਸਾਡੇ ਜਿਹੜੇ ਸਦਰ ਦੇ ਹੈਗੇ ਆ ਇਸ ਤੋਂ ਇਲਾਵਾ ਸਾਡੇ ਏ ਜੀ ਟੀ ਐਫ ਦੀਆਂ ਟੀਮਸ ਸਾਡੇ ਨਾਲ ਐਂਟੀ ਗੈਂਗਸਟਰ ਟਾਸਕ ਫੋਰਸ ਦੀਆਂ ਜਿਹੜੀਆਂ ਟੀਮਸ ਨੇ ਉਹ ਸਾਡੇ ਮਾਂਜੋਗ ਡੀ ਜੀ ਪੀ ਸਾਹਿਬ ਵੱਲੋਂ ਮਾਂਜੋਗ ਡੀ ਜੀ ਪੀ ਸਾਹਿਬ ਦੀ ਦੇਸ਼ਾ ਨਿਰਦੇਸ਼ ਦੇ ਵਿੱਚ ਸਾਡੇ ਨਾਲ ਅਟੈਚ ਕੀਤੀਆਂ ਗਈਆਂ ਸੀ ਜਿਹੜਾ ਇਹ ਆਪਰੇਸ਼ਨ ਸਾਂਝੇ ਤੌਰ ਦੇ ਉੱਤੇ ਅਸੀਂ ਜਿਹੜਾ ਇਹਨੂੰ ਡਿਟੈਕਟ ਕਰ ਰਹੇ ਸੀ ਇਹਦੇ ਵਿੱਚ ਜਿਹੜਾ ਹੈਗਾ ਅੱਜ ਸਾਡੀ ਪੁਲਿਸ ਟੀਮ ਜਿਹਦੇ ਵਿੱਚ ਆਪਣੇ ਸਬੰ ਇੰਸਪੈਕਟਰ ਹਰਮਿੰਦਰ ਸਿੰਘ ਐਸ ਐਚ ਓ ਸਿਟੀ ਨਕੋਦਰ ਤੇ ਇਹਨਾਂ ਦੇ ਨਾਲ ਹੈਡ ਕਨਸਟੇਬਲ ਕੁਲਦੀਪ ਸਿੰਘ ਤੇ ਇਹਨਾਂ ਦੇ ਨਾਲ ਇੱਕ ਰੂਪ ਸਿੰਘ ਸੰਤੋਖ ਸਿੰਘ ਸਾਡੀ ਜਿਹੜੀ ਇਹ ਸਾਰੀ ਟੀਮ ਹੈਗੀ ਸੀ ਇਹ ਕੁਲਵੀਰ ਸਿੰਘ ਇਹ ਸਾਰੇ ਜਿਹੜੇ ਇਸ ਏਰੀਆ ਦੇ ਵਿੱਚ ਅੱਜ ਇਹਨਾਂ ਨੇ ਕੁਲ ਸੀਕ੍ਰੀਟ ਇਨਫੋਰਮੇਸ਼ਨ ਸੀ ਕਿ ਜਿਹੜੇ ਦੋਸ਼ੀਆਂ ਨੇ ਇਹ ਬਖਸ਼ੀ ਟਰੈਵਲਰ ਦੇ ਉੱਪਰ ਫਾਇਰਿੰਗ 16 ਤਰੀਕ ਨੂੰ 16 ਜਨਵਰੀ ਨੂੰ ਕੀਤੀ ਸੀ ਉਹ ਇਸ ਏਰੀਆ ਦੇ ਵਿੱਚ ਅੱਜ ਮਾਰਨਿੰਗ ਸਮੇਤ ਹਥਿਆਰਾਂ ਦੇ ਸਮੇਤ ਜਿਹੜੇ ਹੈਗੇ ਨੇ ਏਰੀਆ ਦੇ ਵਿੱਚ ਐਕਟਿਵ ਨੇ ਤੇ ਅੱਜ ਇਹ ਦੁਬਾਰਾ ਫਾਇਰਿੰਗ ਕਰਨ ਵਾਸਤੇ ਇਸ ਏਰੀਆ ਦੇ ਵਿੱਚ ਆਏ ਹੋਏ ਨੇ ਤਾਂ ਜਿਸ ਦੇ ਉੱਤੇ ਜਿਹੜੀ ਹੈਗੀ ਸਾਰੀ ਇਨਫੋਰਮੇਸ਼ਨ ਨੂੰ ਸਾਡੇ ਡੀਐਸਪੀ ਹੰਕਾਰ ਬਰਾੜ ਤੇ ਡੀਐਸਪੀ ਅਨਰਜੀਤ ਸਹਣੀ ਇਹਨਾਂ ਵੱਲੋਂ ਜਿਹੜਾ ਹੈਗਾ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਜਿਹੜੀ ਹੈਗੀ ਹੈ ਨਾਕਾਬੰਦੀ ਕੀਤੀ ਗਈ ਐਂਡ ਜਿਹੜੀ ਏਰੀਆ ਦੇ ਵਿੱਚ ਸਾਰੇ ਏਰੀਆ ਨੂੰ ਐਮਬੁਸ਼ ਕੀਤਾ ਗਿਆ ਤਾਂ ਇਹਦੇ ਵਿੱਚ ਜਿਹੜੀ ਇਹ ਦੋ ਜਿਹੜੇ ਸ਼ੱਕੀ ਨੌਜਵਾਨ ਜਦੋਂ ਸਾਨੂੰ ਆਉਂਦੇ ਨਜ਼ਰ ਆਏ ਤਾਂ ਉਹਨਾਂ ਦੇ ਉਹਨਾਂ ਨੂੰ ਰੋਕਣ ਵਾਸਤੇ ਜਦੋਂ ਪੁਲਿਸ ਪਾਰਟੀ ਨੇ ਕੋਸ਼ਿਸ਼ ਕੀਤੀ ਤਾਂ ਇਹਨਾਂ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਗਈ ਤਾਂ ਜਿਸ ਸਰ ਪਛਾਣ ਹੋਏਗੀ ਜੋ ਫਾਇਰਿੰਗ ਕੀਤੀ ਗਈ ਤਾਂ ਪੁਲਿਸ ਪਾਰਟੀ ਨੇ ਆਪਣੇ ਜਿਹੜੀ ਜਵਾਬੀ ਕਾਰਵਾਈ ਦੇ ਵਿੱਚ ਜਿਹੜੀ ਹੈਗੀ ਗੋਲੀ ਚਲਾਈ ਤਾਂ ਜਿਹਦੇ ਵਿੱਚੋਂ ਇੱਕ ਜਿਹੜਾ ਅੰਕਿਤ ਨਾਮ ਦਾ ਲੜਕਾ ਹੈਗਾ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ ਇੰਜੜ ਹੋਇਆ ਐਂਡ ਇੱਕ ਜਿਹੜੋ ਹਰਿੰਦਰ ਨਾਂ ਦਾ ਇੱਕ ਮੁੰਡਾ ਆਇਡੈਂਟੀਫਾਈ ਹੋਇਆ ਉਹਦੀ ਜਿਹੜੀ ਐ ਲੱਤ ਮੋਟਰਸਾਈਕਲ ਦੇ ਵਿੱਚ ਜਿਹੜੀ ਹੈਗੀ ਐ ਫਸ ਕੇ ਉਹਦੀ ਟਾਇਰ ਦੇ ਉਹਦੇ ਵਿੱਚ ਆ ਗਏ ਤੇ ਉਹਦੀ ਲੱਤ ਜਿਹੜੀ ਐ ਫ੍ਰੈਕਚਰ ਹੋਈ ਐ ਤਾਂ ਇਹ ਦੋਨੇ ਜਣਿਆਂ ਨੂੰ ਰਾਉਂਡ ਅਪ ਕਰ ਲਿਆ ਗਿਆ ਐਂਡ ਇਹਨਾਂ ਤੋਂ ਇੱਕ ਪਿਸਟਲ ਜਿਹੜਾ ਹੈਗਾ ਤੇ ਪਲੱਸ ਲਾਈਵ ਕਾਟਿਜ ਜਿਹੜੇ ਨੇ ਤੇ ਮੋਟਰਸਾਈਕਲ ਜਿਹੜਾ ਹੈਗਾ ਸੀ ਬਿਨਾ ਨੰਬਰੀ ਹੋ ਰਿਕਵਰ ਕੀਤਾ ਤਾਂ ਇਹਨਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ ਇਹਨਾਂ ਤੋਂ ਅਗਲੀ ਜਿਹੜੀ ਹੈਗੀ ਆ ਇਹਨਾਂ ਦੀ ਮਜੀਦ ਪੁੱਛਗਿੱਛ ਜਿਹੜੀ ਹੈਗੀ ਆ ਜਦੋਂ ਇਹ ਡਿਸਚਾਰਜ ਹੋਣਗੇ ਉਸ ਤੋਂ ਬਾਅਦ ਕੀਤੀ ਜਾਏਗੀ ਸਰ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਵਗੈਰਾ ਦਰਜ ਹੈਗੇ ਇਹ ਹੁਣ ਅਸੀਂ ਇਹਨਾਂ ਦੀ ਜੜੀ ਹੈਗੀ ਡੀਪਲੀ ਪੁੱਛਗਿੱਛ ਕਰਨੀ ਹੈਗੀ ਹਾਲੇ ਕਿਉਂਕਿ ਇਹਨਾਂ ਨੂੰ ਹਸਪੀਟਲਾਈਜ਼ ਵਾਲੇ ਕੀਤਾ ਗਿਆ ਤਾਂ ਡਿਟੇਲ ਦੇ ਵਿੱਚ ਜਿਹੜੀ ਪੁੱਛਗਿੱਛ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਇਹਨਾਂ ਨੇ ਪਹਿਲਾਂ ਵੀ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਹਾਲੇ ਡਿਟੇਲ ਪੁੱਛਗਿੱਛ ਕਰਨੀ ਹੈਗੀ ਸਰ ਕਿੱਥੇ ਦੇ ਰਹਿਣ ਵਾਲੇ ਆ ਜੀ ਇਹ ਇਹਨਾਂ ਨੇ ਲੁਧਿਆਣੇ ਦੇ ਰਹਿਣ ਵਾਲੇ ਆ ਜੋਦੇਵਲ ਬਸਤੀ ਦਾ ਇੱਕ ਹੈਗਾ ਇੱਕ ਆਪਣੀਤ ਨਗਰ ਦਾ ਹੈਗਾ ਪਰ ਇਹਨਾਂ ਦਾ ਕੋਈ ਤੀਜਾ ਸਾਥੀ ਸੀ ਜਿਹੜੇ ਇਹਨਾਂ ਦੇ ਤੀਜੇ ਸਾਥੀ ਬਾਰੇ ਵੀ ਜਿਹੜੀ ਹੈਗੀ ਥੋੜਾ ਬਹੁਤ ਹਾਲੇ ਪਤਾ ਕੀਤਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਦੋਂ ਅਸੀਂ ਇਹਨਾਂ ਦੀ ਰੈਸਟ ਪਾਵਾਂਗੇ ਤਸੱਬਰ ਕਰਾਂਗੇ ਉਦੋਂ ਪੁਲਿਸ ਰਿਮਾਂਡ ਤੇ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਕੇ ਫਿਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹਲੇ ਸਾਂਝੀ ਨਹੀਂ ਕਰਾਂਗੇ ਜਿਸ ਤਰ੍ਹਾਂ ਸਾਡੀ ਤਫ਼ਤੀਸ਼ ਦੇ ਵਿੱਚ ਕੋਈ ਜਿਹੜਾ ਫਰਕ ਪਵੇ ਕੋਈ ਕੋਈ ਕਿੱਥੇ ਦਾ ਜਿਹੜਾ ਪੱਕਾ ਦਿਖਵਾਉਣ ਵਾਲਾ ਕਿ ਜਿਹੜੀ ਨਹੀਂ ਦਿੱਤੀ ਨਹੀਂ ਉਹ ਤੁਹਾਨੂੰ ਸਾਰਾ ਡਿਸਕਲੋਜ਼ ਜਿਹੜਾ ਲੈਟਰ ਆਉਣ ਇਹਨਾਂ ਦੀ ਪੁਛਕਿਛ ਦੇ ਆਧਾਰ ਤੇ ਉੱਤੇ ਜਿਹੜੀ ਇਨਫੋਰਮੇਸ਼ਨ ਡਰਾਈਵ ਕਰਕੇ ਤੁਹਾਨੂੰ ਅਪਡੇਟ ਕਰਾਇਆ ਹੈ